ਪਗਾਂ ਤੇ ਜੋਸਨ ਕਰਿਆ ਕਰੋ ਜਿੱਥੇ ਕੋਈ ਜਵਾਲ ਮਕੀ ਤੇ ਮਿਲਦਾ ਕੀਤਾ ਸੋ ਤੇ ਬਾਕੀ ਸਵੇਰੇ ਉੱਠ ਕੇ ਆਮਦ ਦੇ ਉੱਠੇ ਪਹਿਲ ਕਰੋ ਆਈ ਕਿਵੇਂ ਜਿਵੇਂ ਸੀ ਰੋਈਦਿਆਂ ਕੋਈ ਛੇ ਮਾਲਾ ਫੇਲਦਿਆਂ ਕਰ ਮਾਤਦਿਆਂ ਜਾਂ ਚਾਲੀ ਮਾਲਾ ਵੈਰ ਮਤ ਤੇ ਫੇਲ ਕਰਿਆ ਕਰੋ ਆਈ ਕਰਦੇ ਕਰਦੇ ਬਧਾਲੇ ਜਾਓ ਜਿੰਨਾ ਜੱਬ ਲੋਗੇ ਉਹ ਥੋੜਾ ਹੀ ਬਸ ਜਦੋਂ ਜਦੋਂ ਸਾਲ ਦੇ ਜਿਵੇਂ ਜਿਵੇਂ ਬੜਾਪਾ ਆ ਜਾਂਦਾ ਹੈ ਜਦੋਂ ਜਿਹਦੀ ਉਮਰ ਪੂਰੀ ਹੋ ਜਾਂਦੀ ਹੈ ਚਾਹਾਂ ਸਾਹਣੀ ਹੈ ਪਰ ਅੱਗੇ ਜਾ ਕੇ ਲਿਖਾ ਹੁੰਦਾ ਹੈ ਹਰੀ ਦੇ ਜਿਹੇ ਜੇ ਸਾਦੇ ਕਰਮ ਕੀਤੇ ਹੁੰਦੇ ਆ ਚੰਗੇ ਮਾੜੇ ਉਹਦੇ ਦਾਫੇ ਦਾ ਪਰਮਿਸ਼ਨ ਕਰਨਾ ਹੈ ਜੇ ਨਾਮ ਜਪਿਆ ਹੋਏਗਾ ਸੇਵਾ ਕੀਤੀ ਹੋਏਗੀ ਤੇ ਪਲਾਉਂ ਜਾਂਦਾ ਕੋ ਫਿਰ ਮੁੱਖਾ ਜਾਂਦਾ ਜਿਹਦੀ ਮਿਲ ਜਾਂਦਾ ਇਹ ਪੇਪਰ ਆਉਂਦਾ ਮਨੋਖ ਦੀਆ ਗੋਵਿੰਦਿਆ ਵਰਗੀ ਇਹ ਤੇਰੀ ਵਰੀਆ ਅਬਰ ਰਾਜ ਤੇ ਕਿਦਾਂ ਕਾਮ ਬਿਲ ਰਸਾ ਸਦਰ ਬਣ ਕੇ ਉਹਨਾਂ ਅਰੇ ਕਦੇ ਕੀ ਵੀਰ ਇਹ ਕੜੀ ਅਧੀ ਕੜੀ ਅਧੀ ਜੂ ਤੇ ਆਖ ਅਲਸਨ ਸਿੱਤੀ ਗੋਸ਼ਤੇ ਜੋ ਵੀ ਨੋ ਸੁਆਹ ਇਸ ਕਰਕੇ ਸੇਵਾ ਕਰਿ ਜੋ ਜੇ ਤੋਲ diel ਗੁਰੂ ਕੋ ਜਾ ਕੇ ਤੇ ਕਰੇ ਬੈਠ ਕੇ ਨਾਮ ਜਪੀ ਜੋ ਗੱਡੀਆਂ ਚ ਲਾਉਂਦੇ ਆ ਡਰਾਈਵਰ ਵੀ ਕਰੀ ਜੋ ਇਹ ਉਹਨੇ ਬਥੇ ਨਾ ਹਾਂ ਬੀਤੇ ਉਹ ਵਹਿ ਰੂ ਵਹਿਦਾ ਹੈ ਕੋਈ ਔਖਾ ਨਹੀਂ ਹੈ ਜਿਵੇਂ ਆਪਾਂ ਲੋਕ ਗੱਲਾਂ ਵੀ ਕਰਦੇ ਆ ਉਹ ਗੱਲਾਂ ਨੂੰ ਛੱਡ ਕੇ ਆਪਾਂ ਨਾਮ ਚਪੋ ਜਿੰਨਾ ਜਿੰਨਾ ਨਾਮ ਜਪਦੇ ਜਾਵਾਂਗੇ ਉਹਨਾਂ ਨਾਲ ਤੁਹਾਨੂੰ ਦਰਾਗ ਪੈਦਾ ਹੋਏਗਾ ਤੇ ਸੌਂਗ ਪੈਦਾ ਹੋਏਗਾ ਜੀ ਹੋਰ ਨਾਲ ਜਪੀਏ ਕੋਈ ਇਸ ਤਰ੍ਹਾਂ ਸੌਂਗ ਕਰਨਾ ਪੈਦਾ ਕਰ ਤੇ ਮੁਪਤਾਰੇ ਜੀ ਨਗੇ ਰੱਖੋ ਉਹ ਸ਼ੁਨੀ ਜਾਇਆ ਜਦੋਂ ਇਹ ਤੋਂ ਵਾਪਸ ਕਰੋ ਜਰੂਰ ਜਨ ਜਨ ਲਿਆ ਸੀ ਯੂਨੀਵਰਸਿਟੀ ਲੈ ਕੇ ਆਈ ਸੀ ਅੱਜ ਤੋਂ ਸਮਦੇ ਸ਼ਰੀਰ ਵੀ ਨਾਲ ਨਿਕੰਦਾ ਬੜੇ ਬੜੇ ਰਾਜੇ ਰਾਣੇ ਹੀਰ ਬਗੰਬਰ ਜਿੰਨੇ ਵੀ ਅੱਜ ਤੱਕ ਹੋਏ ਨੇ ਸਭ ਨੂੰ ਉਸ ਮਿਲ ਜਾਂਦਾ ਜਵਾਬ ਤੇ ਉਤਰ ਆਏ ਨੇ ਫੈ ਜਾਂਦੇ ਆ ਚਾਈ ਜਾਂਦੇ ਆ ਕਈ ਵੇਰੀ ਸਿਸ਼ਟੀ ਬਣੀ ਐ ਕਈ ਵੇ ਲੈ ਹੋਈ ਐ ਇਹ ਪਰਮੇਸ਼ਰ ਦੀ ਖੇਡ ਹੈ ਸ਼ੁਨੀ ਨਾਮ ਤੇ ਪਰ ਇਕ ਸਾਈ ਵਸਾਂ ਜਾਂਦੇ ਇੱਕ ਜਿਹੜਾ ਸਾਈ ਇੱਕ ਚਲਾ ਗਿਆ ਦਵਾਰ ਨੇ ਲਿਆਉਣਾ ਬਾਲਸ ਹੈ ਜੇ ਚੜ ਜਾਂਦਾ ਦੁਪਹਿਰ ਆ ਗਈ ਸ਼ਾਮ ਪੈ ਗਈ ਫੇਰ ਇਸ ਲਈ ਸ੍ਰਿਸ਼ਟੀ ਚਲੀ ਜਾਂਦੀ ਹੈ ਹੈ ਦਰ ਵੀ ਜਾਂ ਦਰ ਮਹੀਨੇ ਵੀ ਜਾਂਦੇ ਸਾਲ ਵੀ ਜਾਂਦੇ ਸਦੀਆਂ ਵੀ ਜਾਂਦੀਆਂ ਇਸ ਲਈ ਹੈ ਸਤਿਯੁਗ ਆ ਗਿਆ ਬ੍ਰਹਮੇਤਾ ਯੁਗ ਆ ਗਿਆ ਦਵਪਰ ਯੁਗ ਆ ਗਿਆ ਕਾਲ ਯੁਗ ਆ ਗਿਆ ਕਾਲ ਯੁਗ ਇਸ ਦਾ ਨਾਮ ਦੀ ਬਹਿਮਾ ਹੈ ਥੋੜਾ ਜਿਹਾ ਵੀ ਨਾਮ ਜਪ ਆ ਗਈ ਫਿਰ ਵੀ ਪਾਵ ਹੋ ਜਾਂਦਾ ਹੈ ਸਭ ਤੋਂ ਵੱਸ ਸਤਿ ਤ੍ਰੇਤਾ ਜਗਦੀ ਦੁਆ ਪਰ ਪੂਜਾ ਚਾਰ ਕਾਡੋ ਕੇਵਲ ਨਾਮ ਦਾ ਉਹਾਂ ਦੇਖੋ ਜਦੋਂ ਤੁਸੀਂ ਬੈਠਿਆ ਕਰੋਗੇ ਦਾ ਘੇਟਾ ਘੇਟਾ ਮਨ ਨੂੰ ਟਿਕਾ ਕੇ ਇੱਕ ਮਨ ਇਕੱਠ ਹੋਵੇ ਇਹ ਸੋਚਣਾ ਹੈ ਕਿ ਮੇਰਾ ਇਸ ਸੰਸਾਰ ਵਿੱਚ ਕੋਈ ਨਹੀਂ ਹੈ ਸਿਰਫ ਪਰਮੇਸ਼ਰ ਹੈ ਇਕੱਲਾ ਇਨਸਾਨ ਆ ਜੀ ਸੰਸਾਰ ਤੇ ਆਇਆ ਹੈ ਕੱਲੇ ਨਹੀਂ ਜਾਣਾ ਜਿਹੜੇ ਸਬੰਧ ਨੇ ਆ ਤਿਆਂ ਪੁੱਤਰਾਂ ਦੀ ਇੱਕ ਪਰਮੇਸ਼ਰ ਜੀ ਦੀ ਬੰਦ ਬਣੀ ਹੈ ਉਹ ਵੀ ਬਾਲਾ ਪੁੱਛਣਾ ਕਰਨੀ ਆ ਆ ਤੁਸੀਂ ਆਪਣੀ ਬੈਤੀ ਨੂੰ ਰੱਬ ਨਾਲ ਵਰਤੋ ਸਾਰੇ ਐ ਸੋਚੋ ਵੀ ਅਸੀਂ ਸਾਰੇ ਸਾਸ ਦੇ ਕੁਝ ਕੁ ਵਾਸਤੇ ਆਏ ਆ ਐ ਵੀ ਕੁਝ ਸਮੇਂ ਬਾਅਦ ਆ ਜਾਣਾ ਕੋਈ ਬੱਚਾ ਮ ਚਲਾ ਜਾਂਦਾ ਹੈ ਕੋਈ ਦੁਆਨੀ ਚਲਾ ਜਾਂਦਾ ਹੈ ਕੋਈ ਬੜਾ ਪੇਦਾ ਚਲਾ ਜਾਂਦਾ ਰੱਬ ਨੇ ਇਹ ਰਹਿਣ ਵਾਲੀ ਕੋਈ ਵਾਸਤ ਨਹੀਂ ਉੱਥੇ ਜਿੰਨਾ ਤੇ ਨਾਮ ਜਪ ਲੋਗੇ ਉਹੀ ਹੋ ਜਾਏਗਾ ਸੇਵਾ ਸੁਖੀ ਕਰਦੇ ਪਏ ਹੋ ਸੇਵਾ ਵੀ ਕਰੀ ਜਾਓ ਨਾਮ ਵੀ ਜਪੀ ਜਾਓ ਕਿਆ ਹੋ ਜੇ ਜਦੋਂ ਕਹਿੰਦਾ ਕਹਿੰਦਾ ਜਪੋ ਨਾ ਤੁਸੀਂ ਜਦੋਂ ਪਹਿਲਾਂ ਵੀ ਸੇਵਾ ਕਰਦੇ ਰਹੇ ਸੀ ਇਹਨੇ ਵਰਤੇ ਸੀ ਉਹਦੇ ਕੀ ਤੁਸੀਂ ਸੁਣਦੇ ਰਹੋ ਉਹਦਾ ਆਪਣੇ ਤੋਂ ਹਮ ਕਿਨਾਂ ਕਿਰਪਾ ਕਰਤੀ ਇੱਥੇ ਆ ਗਿਆ ਹੁਣ ਤਾਂ ਉਹਦੇ ਵੀ ਸੁੱਖ ਹੈ ਸਹੀ ਹੈ ਇਸ ਲਈ ਕਿ ਮੈਂ ਨਬੀ ਅੱਲੀ ਨੂੰ ਨਾਮ ਤੇ ਬੇ ਇਹਦਾ ਸੰਸਾਰ ਬਣਿਆ ਹੈ ਇਹ ਸਾਰਾ ਨਾਮ ਤੇ ਬਣਿਆ ਹੈ ਆਕਾਸ਼ ਪਤਾ ਤਰਸੀ ਜੋ ਪਰਬਤ ਜੋ ਕੁਝ ਹੈ ਸਾਰਾ ਨਾਮ ਦਾ ਮਸਾਲਾ ਹੈ ਸ੍ਰੀ ਦੀਵਿਨ ਨੋਨ ਅਮਰਤਲਾਬ ਦਾ ਨਾਮ ਦੇਹੀ ਮੈਂ ਇਸ ਦਾ ਬਸਲਾਮ ਨਾਮ ਤਾਂ ਪਰਮੇਸ਼ਰ ਦਾ ਹਰੇਕ ਦੇ ਅੰਦਰ ਚੱਲ ਹੀ ਰਿਹਾ ਹੈ ਪਰ ਉਹ ਨਾਮ ਜਪ ਕੇ ਉਹ ਆਪਾ ਪ੍ਰਗਟ ਕਰਦਾ ਹੈ ਸੁਣਨਾ ਹੈ ਨਾ ਪਹਿਲਾਂ ਕਰਨਾ ਹੁੰਦਾ ਪਹਿਲਾਂ ਸੁਣਨਾ ਹੁੰਦਾ ਹੈ ਨਾ ਉਹ ਕਿਉਂਕਿ ਮਹਾਤਮਾ ਲੋਕ ਬਚਨ ਕਰਦੇ ਨੇ ਉਹਨੂੰ ਸੁਣੋ ਸੁਣ ਕੇ ਫਿਰ ਮੰਨਣਾ ਹੈ ਵਿਸ਼ਵਾਸ ਉਹ ਦੀ ਵਾ ਕਿ ਜੋ ਬਚਨ ਕੀਤੇ ਉਹਦਾ ਹੈ ਮੰਨ ਕੇ ਫਿਰ ਉਹਨੂੰ ਕਰਨਾ ਹੈ ਜੇ ਤੁਹ ਕਰੋਗੇ ਫਿਰ ਉਹ ਅਲੱਗ ਆਏਗਾ ਹਾਂ ਜੀ ਵਾਲੇ ਕਹਿੰਦੇ ਸ਼ੱਕਰਖੰਡ ਲਵਾਰਗੋੜ ਵਾਕਿ ਉਹ ਮਾਜਾ ਦੁੱਧ ਸਭੇ ਵਸਤੂ ਮਿੱਠੀਆਂ ਰੱਬ ਨਾਲ ਪਾਉਂਦੇ ਨੇ ਹਾਂ ਨਾਮ ਤੇ ਨਾ ਮਾਲਿਕਾ ਦੇ ਚੰਦਨ ਚੰਦਨ ਸਾਧਰੋਤਮ ਮੂਨ ਅਮਿਟੀ ਘਰ ਸੀਓਸੀ ਕਿਤੀ ਵੀ ਨਾਮਾ ਜ 15 ਰੋਹ ਸਾਦੀ ਦੀ ਰੋਕੂ ਛਲੀ ਹੁੰਦੀ ਹੈ ਚੰਦਾ ਵੀ ਠੰਡਾ ਹੁੰਦਾ ਹੈ ਹੈ ਨਹੀਂ ਪਰ ਇਹ ਇਹ ਮਗੇ ਮੰਦਿਤ ਵਸਾ ਸਭ ਸੁਣੂ ਨਹੀਂ ਕਰ ਸਕਦਾ ਮਨ ਨੂੰ ਦਰਸ਼ਾਦ ਨਾਮ ਕਰ ਸਕਦਾ ਹੈ ਆਪਣੇ ਸੁਭਿਸ਼ਾਦ ਲਿਖੋ ਬਾਰ ਬਾਰ ਹੀ ਦੱਸਿਆ ਗਿਆ ਹੈ ਇਹ ਨਾਮ ਜਪੋ ਨਾਮ ਜਪੋ ਨਾਮ ਨਹੀਂ ਬੇਰਾਗ